ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ ਤੇ ਆਜੋ ਕਾਸਮੈਟਿਕ ਦਾ ਸਮਾਨ ਤੁਹਾਨੂੰ ਹੋਰ ਦਿਖਾਉਂਦੇ ਆ। ਸਾਰਾ ਸਮਾਨ ਕੰਪਨੀ ਦਾ ਹੋਊ, ਰੇਟ ਬਹੁਤ ਘੱਟ। ਟ੍ਰਿਮਰ ਸ਼ੁਰੂ ਕਿੰਨੇ ਤੋਂ ਹੋ ਜਾਂਦਾ ਆਪਣੇ ਕੋਲੇ?
ਟ੍ਰਿਮਰ ਮੇਰੇ ਕੋਲ ਡੇਢ ਸੌ ਰੁਪਏ, ਡੇਢ ਸੌ ਰੁਪਏ ਸ਼ੁਰੂ ਹੋ ਜਾਂਦੇ ਆ,
ਡੇਢ ਸੌ ਤੋਂ ਸ਼ੁਰੂ ਹੋ ਜਾਂਦਾ। ਟ੍ਰਿਮਾਂ ਬਾਰੇ ਬਹੁਤ ਲੋਕ ਯਾਰ ਪੁੱਛਣ ਲੱਗ ਜਾਂਦੇ।
ਡੇਢ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਟ੍ਰਿਮਰ। ਆ ਫੇਸ ਵਾਸ਼ ਆ, ਬਲੇਟ ਹੈ, ਮਾਲ ਥੱਲੇ ਵੀ ਲੱਗਾ ਹੋਇਆ, ਮਾਲ ਉੱਪਰ ਵੀ ਲੱਗਾ ਹੋਇਆ।
ਉੱਪਰ ਕੀ ਲੱਗਿਆ ਹੋਇਆ?
ਇਹ ਸਾਰੀ ਅੱਸੀ ਰੁਪਏ ਦੀ ਫੋਮ ਹੈ, ਇਹ ਫੋਮ ਅੱਸੀ ਰੁਪਏ ਦੀ ਹੈ।
ਭਾਜੀ, ਇਹ ਵੈਸੇ ਕਿੰਨੇ ਦੀ ਹੈ?
ਉੱਦਾਂ ਦੇਖੋ ਐਮ ਆਰ ਪੀ ਚਾਰ ਸੌ ਰੁਪਏ ਹੈ।
ਉਦੋਂ ਅੱਗੇ?
ਉਸ ਇਹ ਵਾਲੀ ਜੈਲਟ ਦੀ ਫੋਮ ਆ ਗਈ, ਇਹ ਤੁਹਾਨੂੰ ਕਿੰਨੇ ਦੀ ਪੈਣੀ? ਸੇਮ ਅੱਸੀ ਰੁਪਏ।
ਅੱਛਾ, ਸੇਮ ਹੀ ਰੇਟ ਆਉਣੀ ਹੈ ਐਮ ਆਰ ਪੀ।
ਹਾਂ, ਸਾਰੀਆਂ ਜੱਲਾਂ ਇਹ ਸੇਮ ਹੀ ਹੈ ਫੋਮ। ਹੁਣ ਇਹ ਪਾਰਕ ਵੈਨਿਊ ਦੀ ਫੋਮ ਹੈ, ਚਾਰ ਸੌ ਰੁਪਏ ਐਮ ਆਰ ਪੀ, ਸੱਤਰ ਰੁਪਏ।
ਹਾਂਜੀ, ਇਹਦੀ ਮਸ਼ਹੂਰੀ ਵੀ ਆਉਂਦੀ ਆ।
ਹਾਂ, ਚਾਰ ਸੌ ਲਈ ਸੱਤਰ ਰੁਪਏ।
ਓਕੇ।
ਠੀਕ ਹੋ ਗਿਆ। ਸ਼ੀਟ ਮਾਸਕ ਆ ਗਏ। ਸ਼ੀਟ ਮਾਸਕ ਕਿੰਨੇ ਦਾ ਪੈਣਾ ਤੁਹਾਨੂੰ? ਤੀਹ ਤੀਹ ਰੁਪਏ ਸ਼ੀਲਸ ਦਾ, ਤੀਹ ਰੁਪਏ ਦਾ ਪੈਣਾ ਸਿਰਫ।
ਓਕੇ ਬਾਈ। ਵੈਸੇ ਕਿੰਨੇ ਦਾ ਇਹ?
ਉੱਦਾਂ ਬਾਜ਼ਾਰੋਂ ਸੌ ਰੁਪਏ ਦਾ ਮਿਲਦਾ।
ਉਹ ਡਾਇਪਰ ਲੱਗੇ ਸਾਰੇ?
ਹਾਂ, ਉਹ ਡਾਈਪਰ ਹੈ। ਇਹ ਦੇਖੋ, ਇਹ ਆਈਕੋਨਿਕ ਦਾ ਡਰਾਇਰ ਹੈ।
ਹਾਂ, ਡਾਇਪਰ ਦੇ ਨਿਗਾਹ ਪਰ। ਹਾਂਜੀ ਬਾਈ।
ਆਈਕੋਨਿਕ ਦੇ ਉੱਤੇ ਤੁਹਾਨੂੰ ਪੰਤਾਲੀ ਲੈਸ ਮਿਲੇਗੀ, ਪੰਤਾਲੀ ਪੰਤਾਲੀ ਪਰਸੈਂਟ ਲੈਸ ਆਈਕੋਨਿਕ ਤੇ।
ਓਕੇ ਬਾਈ।
ਇਹਦੇ ਵਿੱਚ ਸਾਡੇ ਕੋਲ straightener, dryer, crimping, curling, ਪੰਤਾਲੀ ਪਰਸੈਂਟ ਲੈਸ।
ਪੰਤਾਲੀ ਪਰਸੈਂਟ ਆਫ ਆ। ਓਕੇ।
ਇਹ ਸਾਰੀ ਵੈਕਸ ਲੱਗੀ ਹੈ, ਸਾਰੀ ਚੋਬਾ ਲੱਗੀ ਹੈ।
ਚੁੱਪ।
ਚੋਬਾ ਦੇ ਜਿੰਨੀ ਮਰਜ਼ੀ ਲਓ, ਐਨਜੋ ਸਾਡੇ ਕੋਲ ਜਿੰਨੀ ਮਰਜ਼ੀ ਲਓ, ਐਨਜੋ ਸਿਰਫ ਪੈਣੀ ਸੱਠ ਰੁਪਏ ਦੀ। ਹੁਣ ਇਹ ਦੇਖੋ ਜੈਲਾਂ ਦੀਆਂ ਪੇਟੀਆਂ ਪਈਆਂ।
ਹੂੰ। ਹਾਂਜੀ, ਆਹ ਦੇਖ ਲਓ, ਇੱਥੇ ਮਸ਼ੀਨਾਂ ਲੱਗੀਆਂ ਨੇ।
ਹਾਂ, ਇਹ ਸਾਰੀ ਮਸ਼ੀਨ ਹੈ, ਕਿੰਨੇ ਦੀ ਪੈਣੀ? ਤਿੰਨ ਸੌ ਰੁਪਏ ਦੀ।
ਪੈਸੇ ਕਿੰਨੇ ਦੀ ਆ ਇਹ?
ਉੱਦਾਂ ਵੀ ਯਾਰ ਉਹ ਹਜ਼ਾਰ ਪੰਦਰਾਂ ਸੌ ਰੁਪਏ ਦਾ ਪੀਸ ਹੈ, ਤੁਹਾਨੂੰ ਟ੍ਰਿਮਰ ਦਵਾਂਗੇ ਤਿੰਨ ਸੌ ਰੁਪਏ ਦਾ, ਹਨਾ।
ਬਹੁਤ ਫਰਕ ਆ ਯਾਰ। ਹੂੰ।
ਆ ਬੀਅਰ ਸ਼ੈਂਪੂ ਸੌ ਰੁਪਏ।
ਉਦੋਂ
ਤੋਂ ਗੰਨਾ ਗੁੰਨਾ ਆ ਗਈਆਂ। ਆ ਮਸਾਜ ਗਨ ਹੁੰਦੀ ਹੈ, ਮਸਾਜ ਗਨ ਕਿੰਨੇ ਦੀ ਪੈਣੀ?
ਅੱਛਾ, ਗੋਲੀ ਤੋਂ।
ਛੇ ਸੌ ਰੁਪਏ ਦੀ।
ਓਕੇ।
ਬਾਜ਼ਾਰ ਤੁਹਾਨੂੰ ਪੈਂਤੀ ਸੌ ਚਾਰ ਹਜ਼ਾਰ ਰੁਪਏ ਦੀ ਮਿਲਦੀ ਹੈ। ਤੋ ਇਹ ਕਲਰ ਆ ਗਏ, ਇਹ ਟ੍ਰੀਟਮੈਂਟ ਆ ਗਈ। ਇਹ ਟ੍ਰੀਟਮੈਂਟ ਕਿੰਨੇ ਦੀ ਪੈਣੀ? ਸਾਢੇ ਪੰਜ ਸੌ ਦੀ ਪ੍ਰੋਡਕਟ ਦੀ।
ਓਕੇ।
ਠੀਕ ਹੈ ਜੀ, ਸਾਢੇ ਪੰਜ ਸੌ ਰੁਪਏ ਦੀ ਪੈਣੀ ਹੈ ਤੇ ਪੰਜ ਹਜ਼ਾਰ ਰੁਪਏ ਐਮ ਆਰ ਪੀ ਹੈ।
ਪੰਜ ਹਜ਼ਾਰ ਦੀ ਇਹ।
ਪੰਜ ਹਜ਼ਾਰ ਐਮ ਆਰ ਪੀ, ਸਾਢੇ ਪੰਜ ਸੌ।
ਰਿਜ਼ਲਟ ਵਧੀਆ ਆਊ।
ਲੈ ਜਾਓ ਮੇਰੀ ਜਾਨ, ਐਸ਼ ਕਰੋ। ਆ ਫੋਗ ਫੂਗ ਲੱਗਾ, ਸੌ ਰੁਪਏ ਦਾ ਫੋਗ ਹੈ। ਅਨੇਗਾ ਕਿੰਨੇ ਦਾ ਪੈਣਾ? ਪਚਵੰਜਾ ਰੁਪਏ ਦਾ ਡੱਬਾ।
ਉਹ ਮਸ਼ੀਨਾਂ ਹੋਰ ਵੀ ਨੇ ਉੱਪਰ, ਜਿੰਨਾ ਮਰਜ਼ੀ ਚੱਕ ਲਓ।
ਮਾਲ ਬਹੁਤ ਪਿਆ।
ਆਹ ਡਾਈਪਰ ਵੀ ਦਿਖਾ ਦੇ ਯਾਰ।
ਆ ਡਾਈਪਰ ਜਿਹੜਾ ਮਰਜ਼ੀ ਲਓ ਦੋ ਸੌ ਵੀਹ ਰੁਪਏ, ਜਿਹੜਾ ਮਰਜ਼ੀ ਦੋ ਸੌ ਵੀਹ ਰੁਪਏ।
ਜਿਹੜਾ ਮਰਜ਼ੀ। ਪੈ ਇੱਕ ਪੈਕਿੰਗ ਕਿੰਨੇ ਹੋ?
ਇਹ ਦੇਖੋ, ਇਹ ਵਾਲਾ ਇਹ ਡਾਈਪਰ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ, ਇਹਦੇ ਵਿੱਚ ਪੀਸ ਕਿੰਨੇ ਨੇ? ਚੁਤਾਲੀ ਪੀਸ ਹੈ ਤੇ ਦੋ ਸੌ ਵੀਹ ਰੁਪਏ ਦਾ।
ਹਾਂਜੀ, ਚੁਤਾਲੀ ਪੀਸਾਂ ਵਾਲਾ।
ਚੁਤਾਲੀ ਪੀਸ ਦਾ ਡਾਈਪਰ ਹੈ ਦੋ ਸੌ ਵੀਹ ਰੁਪਏ ਦਾ।
ਓਕੇ, ਹੋਰ ਕਿਹੜੀ ਹੋਰ ਕਿਹੜੀ ਕੰਪਨੀ ਦੇ ਨੇ? ਆਹ ਆਹ ਇਹ ਤੋਂ ਵੱਡਾ ਹੈ, ਇਹ ਕਿੰਨੇ ਦਾ
ਵੱਡੇ ਵੱਡੇ ਵੀ ਹੈਗੇ, ਛੋਟੇ ਵੀ ਹੈਗੇ। ਹਾਂ, ਦੋ ਸੌ ਵੀਹ ਰੁਪਏ। ਇਹ ਦੇਖੋ, ਇਹ ਲਿਟਲ ਐਂਜਲ ਕਿੰਨੇ ਦਾ ਪੈਣਾ? ਸਾਢੇ ਚਾਰ ਸੌ।
ਬਈ? ਇਹ 'ਚ ਕਿੰਨੇ ਪੀਸ ਆ?
ਇਹਦੇ ਵਿੱਚ ਹੈਗੇ ਆ ਚੁਹੱਤਰ ਪੀਸ ਹੁੰਦੇ ਆ, ਬਹੱਤਰ ਪੀਸ ਹੁੰਦੇ ਆ, ਅਠੱਤਰ ਪੀਸ ਹੁੰਦੇ ਆ। ਇਹ ਦੇਖੋ, ਇਹ ਐਸ ਸਾਈਜ਼ ਹੈ, ਇਹਦੇ ਵਿੱਚ ਅਠੱਤਰ ਪੀਸ ਹੈ।
ਹਾਂਜੀ, ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? ਸਾਢੇ ਚਾਰ ਸੌ।
ਓਕੇ, ਤੇ ਹੋਰ ਉਹ ਕੰਪਨੀ ਆ ਕਿਹੜੀ?
ਸਾਈਜ਼ ਵਾਈਜ਼ ਪੀਸ ਘਟ ਜਾਂਦੇ ਆ।
ਸਾਰੇ ਸਾਈਜ਼ ਮਿਲਣਗੇ?
A to Z ਸਾਰੇ ਸਾਈਜ਼।
ਹੋਰ ਆ ਕਿਹੜੀ ਕੰਪਨੀ ਦੇ ਪੈਣੇ ਉਹ ਰੈੱਡ ਵਾਲੇ?
ਉਹ ਰੈੱਡ ਹੈਗਾ ਹਗੀਜ਼।
ਓਕੇ।
ਹਗੀਜ਼ ਤੁਹਾਨੂੰ ਪੈਣਾ ਚਾਰ ਸੌ ਵਾਲਾ ਢਾਈ ਸੌ ਰੁਪਏ ਦਾ।
ਓਕੇ, ਇੱਧਰ
ਹਾਂ, ਇਹ ਸਾਰੇ ਅਲੱਗ-ਅਲੱਗ ਕੰਪਨੀਆਂ, ਟੂਡਲ ਆ ਗਏ, ਲਿਟਲ ਐਂਜਲ ਆ ਗਏ।
ਉਹ ਚ ਹਾਕੀ ਕਿਤੇ ਕਿੰਨੇ ਪੀਸ ਹੋਣਗੇ ਉਹਦੇ ਵਿੱਚ?
ਹਗੀਜ਼ ਦੇ ਵਿੱਚ ਹੁੰਦੇ ਆ ਚਾਲੀ ਪੀਸ, ਚਾਲੀ ਪੀਸ ਢਾਈ ਸੌ ਰੁਪਏ।
ਓਕੇ ਵੀਰੇ, ਠੀਕ ਆ ਜੀ। ਬਾਕੀ
ਆਹ ਦੇਖੋ, ਇਹ ਆ ਵਾਈਪਸ ਲੱਗੇ ਆ, ਕਿੰਨੇ ਦਾ ਪੈਣਾ?
ਹਾਂ, ਪੈਸੇ ਕਿੰਨੇ ਦਾ ਇਹ?
ਚਾਲੀ ਰੁਪਏ। ਉਦਾਂ ਦੋ ਸੌ ਰੁਪਏ ਐਮ ਆਰ ਪੀ ਹੈ, ਚਾਲੀ ਰੁਪਏ ਦੇ ਵਾਈਪਸ।
ਓ ਠੀਕ ਆ ਬਾਈ।
ਟੋਬੀ ਚਾਲੀ, ਜਿੰਨਾ ਮਰਜੀ।
ਇੱਧਰ ਵੀ ਲੱਗਿਆ ਡਾਈਪਰ ਹੋਰ ਕੰਪਨੀ ਦੇ।
ਇਹ ਵੀ ਲਿਟਲ ਐਂਜਲ ਹੀ ਹੈ, ਇਹ ਲਿਟਲ ਐਂਜਲ ਹੀ ਆ।
ਓਕੇ, ਬਾਕੀ ਆ ਦੇਖ ਲਓ, ਇਹ ਰਹਿੰਦੇ ਆ ਖਾਨੇ ਖਾਲੀ, ਨਵੀਂ ਉੱਪਰ ਤਿਆਰੀ ਕਰ ਰਹੇ ਨੇ।
ਹਜੇ ਮਾਲ ਲਗਾ ਰਹੇ ਆ, ਮਾਲ ਥੱਲੇ ਬਹੁਤ ਪਿਆ ਤੇ ਇਹ ਅੱਜ ਉੱਪਰ ਸੈਟਿੰਗ ਕੀਤੀ ਆਪਾਂ ਇਹਦੀ।
ਹੂੰ ਓਕੇ ਬਾਈ,
thank you, ਇਹ ਸਾਰਾ ਤੁਹਾਡਾ ਆਸ਼ੀਰਵਾਦ ਹੈ ਤੇ thank you ਸਾਰਿਆਂ ਦਾ ਭਰਾ ਨੂੰ ਇੰਨਾ ਪਿਆਰ ਦੇਣ ਲਈ, ਤੇ ਤੇਜੀ ਵੀਰੇ ਦਾ ਵੀ ਦਿਲੋਂ thanks ਹੈ।
ਧੰਨਵਾਦ ਜੀ।